ਮਾੜਾ ਜਿਹਾ ਬਾਈ ਚਲਾ ਕੇ ਦਿਖਾਓ ਤੇ ਕਿਵੇਂ ਕੀ ਝਟਕਾ ਦਊਗੀ ਇਹ, ਕਿਵੇਂ ਆ ਨੇੜੇ ਹੋ ਕੇ ਦਿਖਾ ਦੀ ਬਾਈ। ਆ ਦੇ ਬਸ ਇੰਨਾ ਕੀ ਝਟਕਾ ਲੱਗੂ, ਇਹਦਾ ਨੁਕਸਾਨ ਕੋਈ ਨਹੀਂ ਨਾ ਬਾਈ। ਨੁਕਸਾਨ ਤਾਂ ਨਹੀਂ ਹੁੰਦਾ ਵੀਰੇ ਕੋਈ ਦਾ
ਬਾਈ ਜੀ? ਕੋਈ ਨੁਕਸਾਨ ਨਹੀਂਗਾ, ਦੂਰ ਤੋਂ ਝਟਕਾ ਮਾਰ ਰਹੀ ਦੇਖੋ।
ਬਾਈ? ਇੱਕ ਪਰਸੈਂਟ ਦਾ ਨੁਕਸਾਨ ਨਹੀਂਗਾ, ਬਸ ਝਟਕੇ ਤੋਂ ਬਸ ਇੰਨਾ ਕੁ ਫੀਲ ਹੋਊਗਾ ਵੀ ਹਾਂ ਇਹ ਕੰਮ।
ਜੇ ਤੁਹਾਡਾ ਵੀਡੀਓ ਦੇਖ ਕੇ ਆਉਂਦਾ, ਆਪਾਂ ਉਹਨੂੰ ਤਰਤਾਲੀ ਸੌ ਰੁਪਈਆ, ਸੌ ਰੁਪਈਆ, ਦੋ ਸੌ ਰੁਪਈਆ ਵੀ ਘਟਾ ਦਿਆਂਗੇ, ਬਿਆਲੀ ਸੌ ਦੀ ਵੀ ਦੇ ਦਿਆਂਗੇ।
ਹੂੰ ਲੈ ਦੋ ਸੌ ਰੁਪਇਆ ਹੋਰ ਘਟ ਜੂਗਾ ਬਾਈ। ਪਹਿਲਾਂ ਬਾਈ ਪੰਜ ਹਜ਼ਾਰ ਦੀ ਵੇਚਦੇ ਚੁਤਾਲੀ ਸੌ ਦੀ ਕਰਤੀ ਤੇ ਹੁਣ ਚੁਤਾਲੀ ਤੋਂ ਵੀ ਦੋ ਸੌ ਰੁਪਇਆ ਹੋਰ ਘਟ ਜੂਗਾ ਨਾ ਇਹ।
ਮੈਂ ਕਹਿੰਦਾ ਚਤਾ ਬਿਆਲੀ ਸੌ ਰੁਪਈਏ ਦੇਵਾਂਗੇ ਜੇ ਆਪਣੇ ਵੀਡੀਓ ਆ ਕੇ Amardeep Daudhar ਦਾ ਨਾਂ ਲਊਗਾ।
ਜੀ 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 ਲੈ ਵੀ ਸ਼ੇਅਰ ਕਰਕੇ ਆ ਜਾਓ ਤੇ ਦਵਾ ਦਾਂਗੇ ਤੁਹਾਨੂੰ ਦੋ ਸੌ ਰੁਪਇਆ ਹੋਰ ਘਟਾ ਦਾਂਗੇ। ਤੇ ਬਾਕੀ ਜਿਹੜਾ ਆਹ ਜਗਾੜਾ ਇਹ ਕਿੰਨੇ ਕਿੱਲਿਆਂ ਦੇ ਕੰਮ ਕਰਦਾ?
ਇਹ ਬਾਈ ਜੀ ਪੰਜਾਹ ਕਿੱਲੇ ਤੇ ਕੰਮ ਕਰਦਾ।
ਲੈ ਵੀ ਪੰਜਾਹ ਕਿੱਲਿਆਂ ਦੇ ਕੰਮ ਕਰਦਾ, ਜਿਹਨੇ ਛੋਟੇ ਕਿੱਲਿਆਂ ਤੇ ਥੋੜੇ ਕਿੱਲਿਆਂ ਤੇ ਲਾਉਣੀ ਉਹ ਤੇ ਵੀ ਲੱਗ ਜਾਂਦੀ ਹੈ। ਵੀ ਪੰਜਾਹ ਕਿੱਲਿਆਂ ਦੇ ਵੱਧ ਤੋਂ ਵੱਧ ਘੱਟ ਤੋਂ ਘੱਟ ਪੰਜਾਹ ਕਿੱਲਿਆਂ ਦੇ ਕੰਮ ਕਰਦਾ ਹੀ ਕਰਦਾ।
ਹਾਂ,
ਜਿੰਨੇ ਆਪਣੇ ਪੇਜ ਦੇ ਫੋਲੋਅਰ ਆ, ਮੈਨੂੰ ਲੱਗਦਾ ਉਹਦੇ ਵਿੱਚੋਂ ਨੱਬੇ ਪਰਸੈਂਟ ਕਿਸਾਨ ਹੋਣਗੇ, ਜ਼ਿਮੀਂਦਾਰ ਹੋਣਗੇ। ਇਸ ਲਈ ਕਿਸਾਨਾਂ ਦਾ ਫਾਇਦਾ ਕਰਾਉਣਾ ਲਾਜ਼ਮੀ ਹੈ ਤੇ ਉਹ ਜ਼ਰੂਰੀ ਵੀ ਹੈ, ਸਾਡਾ ਫਰਜ਼ ਵੀ ਹੈ ਨਾ। ਤੇ ਇਸ ਕਰਕੇ ਕਿਸਾਨਾਂ ਦੇ ਕਿਸਾਨਾਂ ਦੇ ਫਾਇਦੇ ਲਈ ਬਹੁਤ ਵਧੀਆ ਚੀਜ਼ ਲੈ ਕੇ ਆਏ ਆ। ਹੁਣ ਤੁਹਾਡੀ ਫਸਲ ਖਰਾਬ ਨਹੀਂ ਹੋਊਗੀ। ਅਵਾਰਾ ਪਸ਼ੂ ਜਿਵੇਂ ਫਸਲ ਦੇ ਵਿੱਚ ਵੜ ਜਾਂਦੇ ਆ, ਫਸਲ ਖਰਾਬ ਕਰ ਦਿੰਦੇ ਆ ਨਾ, ਕਿਸਾਨ ਇਹ ਗੱਲ ਤੋਂ ਬਹੁਤ ਪਰੇਸ਼ਾਨ ਸੀਗੇ। ਬਹੁਤ ਜ਼ਿਮੀਂਦਾਰ ਭਰਾਵਾਂ ਦੇ ਕਈ ਵਾਰ ਫੋਨ ਵੀ ਆਉਂਦੇ ਵੀ ਕੋਈ ਇਹੋ ਜਿਹੀ ਚੀਜ਼ ਲੈ ਕੇ ਆਓ ਜਿਹਦੇ ਤੋਂ ਸਾਡਾ ਇਹ ਹੱਲ ਹੋ ਸਕੇ। ਤੇ ਅੱਜ ਨਾ ਬਾਈ ਦੇ ਕੋਲੇ ਪਹੁੰਚੇ ਸੀ ਮੋਗੇ ਦੇ ਵਿੱਚ, ਇਹਨਾਂ ਦੇ ਬਹੁਤ ਘੈਂਟ ਚੀਜ਼ ਤਿਆਰ ਕਰਦੇ ਆ। ਇਹ ਗੱਲ ਨਹੀਂ ਹੈਗੀ ਤੁਸੀਂ ਦੇਖੀ ਹੋਊ ਪਹਿਲਾਂ ਮੇਲਿਆਂ ਮੂਲਿਆਂ 'ਚ ਆਹ ਚੀਜ਼ ਦੇਖੀ ਹੋਊਗੀ ਝਟਕੇ ਲਵਾਉਣ ਵਾਲੀ, ਪਰ ਇਹ ਚੀਜ਼ ਬਹੁਤ ਘੱਟ ਰੇਟਾਂ ਤੇ ਵੇਚਦੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤੇ ਬਾਈ ਕਦੋਂ ਤੋਂ ਤਿਆਰ ਕਰ ਰਹੇ ਹੋ ਆਪਾਂ?
ਠੀਕ ਹੈ ਬਾਈ, ਠੀਕ ਹੈ, ਚੜ੍ਹਦੀ ਕਲਾ। ਇਹ ਬਾਈ ਹੋ ਗਿਆ, ਪਹਿਲਾਂ ਤਾਂ ਤਜਰਬਾ ਕੀਤਾ ਸੀ, ਦੋ ਕੁ ਸਾਲ ਹੋ ਗਏ, ਪਹਿਲਾਂ ਆਪ ਬਣਵਾਈ ਸੀ ਹਨਾ, ਆਪ ਬਣਾਈ ਸੀ।
ਜੀ ਜੀ ਜੀ
ਫਿਰ ਉਦੋਂ ਬਾਈ ਖੇਤ ਚਲਾਈ ਆਪਾਂ ਆਪਦੇ ਬਣਾ ਕੇ।
ਠੀਕ ਆ
ਖੇਤ ਚਲਾਉਣ ਤੋਂ ਬਾਅਦ ਦੇ ਵਿੱਚ ਫਿਰ ਸਾਲ ਦਾ ਡੈਮੋ ਕੀਤਾ ਆਪਾਂ, ਠੀਕ ਹੈ ਨਾ, ਪ੍ਰੈਕਟੀਕਲੀ।
ਜੀ ਜੀ।
ਫਿਰ ਉਸ ਤੋਂ ਬਾਅਦ 'ਚ ਅਸੀਂ ਵੇਚਣੀ ਸ਼ੁਰੂ ਕਰਤੀ। ਹੁਣ ਦੋ ਸਾਲ ਹੋ ਗਏ ਵੇਚਦੇ ਨੂੰ ਬਾਈ।
ਅੱਛਾ, ਹੁਣ ਵੇਚਣੀ ਸ਼ੁਰੂ ਕਰਤੀ। ਹੁਣ ਬਾਈ ਮਾਰਕੀਟ ਦੇ ਵਿੱਚ ਹੁਣ ਮੈਂ ਵੀ ਕਈ ਵਾਰ ਜੇ ਰੇਟ ਰੂਟ ਕਿਤੇ ਵੀ ਪੁੱਛਿਆ ਤਾਂ ਇਹਦਾ ਦਸ ਹਜ਼ਾਰ ਤੋਂ ਘੱਟ ਕੋਈ ਵੇਚ ਨਹੀਂ ਰਿਹਾ। ਤੁਹਾਡੇ ਕੋਲ ਇਹ ਕਿੰਨੇ?
ਹਾਂ ਬਾਈ, ਦਸ ਦਸ ਹਜ਼ਾਰ ਦੀਆਂ ਵੇਚਦੇ ਆ ਬਾਈ, ਸੱਚ ਆ ਇਹ।
ਜੀ ਬਾਈ
ਆਪਾਂ ਵੀ ਬਾਈ ਇਹ ਪਹਿਲਾਂ ਵੱਧ ਰੇਟ ਤੇ ਵੇਚਦੇ ਸੀ, ਤੁਸੀਂ ਜਦੋਂ ਕਿਹਾ ਵੀ ਰੇਟ ਘਟਾਓ ਜਾਂ ਸਪੈਸ਼ਲੀ ਤੁਹਾਡੇ ਆਉਣ ਦੇ ਉੱਤੇ, ਆਪਾਂ ਇਹਦਾ ਚੁਤਾਲੀ ਸੌ ਰੁਪਈਆ ਲਵਾਂਗੇ।
ਠੀਕ ਆ। ਹੂੰ ਜੀ ਚੁਤਾਲੀ ਸੌ ਰੁਪਏ ਦੇ ਵਿੱਚ ਆ ਸਾਰੀ ਬਣੀ ਬਣਾਈ ਮਸ਼ੀਨ ਤੁਹਾਨੂੰ ਮਿਲ ਜੂਗੀ ਜੀ। ਤੇ ਇਹਦੀ ਬਾਈ ਗਾਰੰਟੀ ਹੁੰਦੀ ਹੈ ਆਪਣੀ?
ਗਾਰੰਟੀ ਬਾਈ ਇੱਕ ਸਾਲ ਦੀ ਆ।
ਇੱਕ ਸਾਲ ਦੀ ਫੁੱਲ ਗਾਰੰਟੀ। ਲੈ ਵੀ ਇੱਕ ਸਾਲ ਦੀ ਗਾਰੰਟੀ ਆ ਜੀ
ਕੋਈ ਵੀ ਕੋਈ ਵੀ ਨੁਕਸ ਪੈ ਜੇ, ਕੋਈ ਵੀ ਨੁਕਸ ਪੈ ਜੇ, ਆਪਾਂ ਬਾਅਦ ਦੇ ਵਿੱਚੋਂ ਵੀ ਆਪਾਂ ਦੇਣਦਾਰ ਆ, ਕਰਨ ਵਾਲੇ ਆਪਾਂ ਵਾਂ, ਥੋੜੇ ਜਿਹੇ ਪੈਸਿਆਂ 'ਚ ਹੀ ਕਰਕੇ ਦੇਵਾਂਗੇ। ਪੰਜ ਸੱਤ ਸੌ ਰੁਪਈਏ 'ਚ ਰਿਪੇਅਰ ਹਜ਼ਾਰ ਰੁਪਈਏ 'ਚ ਕਰ ਦਿਆਂਗੇ ਜੀ।
ਜੀ। ਪੰਜ ਸੱਤ ਸੌ ਹਜ਼ਾਰ ਰੁਪਏ ਦੇ ਵਿੱਚ ਰਿਪੇਅਰ ਹੋ ਜੂਗੀ ਜੇ ਗਾਰੰਟੀ ਤੋਂ ਬਾਅਦ ਨੁਕਸ ਪੈਂਦਾ ਕਦੇ ਨਾ।
ਹਾਂ, ਕੋਈ ਬਾਹਲੀ ਵੱਡੀ ਗੱਲ ਨਹੀਂ।
ਤੇ ਗਾਰੰਟੀ ਦੇ ਵਿੱਚ ਵਿੱਚ ਕੋਈ ਨੁਕਸ ਨਹੀਂ ਪੈਂਦਾ ਬਾਈ, ਗਾਰੰਟੀ ਇੱਕ ਸਾਲ ਦੀ ਮਿਲੂਗੀ। ਤੇ ਤਾਰ ਦਾ ਕਿੰਨੇ ਦਾ ਹੁੰਦਾ ਜੀ ਬੰਡਲ?
ਤਾਰ ਦਾ ਬਾਈ ਜੀ ਸਾਢੇ ਇੱਕੀ ਸੌ ਰੁਪਈਏ ਦਾ ਰੋਲ ਹੈ।
ਸਾਢੇ ਇੱਕੀ ਸੌ ਰੋਲਾ। ਕਿੰਨੀ ਹੁੰਦੀ ਹੈ ਇਹਦੇ ਵਿੱਚ?
ਇਹਦੇ ਵਿੱਚ ਬਾਈ ਤਕਰੀਬਨ ਜੇ ਘੇਰਾ ਤਾਂ ਛੇ ਕਿੱਲੇ ਕਵਰ ਕਰ ਦਿੰਦਾ ਉੱਤੋਂ ਦੀ,
ਛੇ ਕਿੱਲੇ ਕਵਰ ਕਰਦਾ, ਛੇ ਕਿੱਲਿਆਂ ਦੀ ਹੈਗੀ ਆ।
ਉੱਤੋਂ ਦੀ ਇੱਕ ਉੱਤੋਂ ਦੀ ਜੇ ਛੇ ਕਿੱਲੇ।
ਅੱਛਾ ਅੱਛਾ
ਹਾਂ, ਵੈਸੇ ਘੇਰੇ ਦੇ ਹਿਸਾਬ ਨਾਲ ਡਿਪੈਂਡ ਕਰਦਾ।
ਜੀ,
ਇਹ 'ਚ ਪੱਚੀ ਸੌ ਮੀਟਰ ਤਾਰ ਹੁੰਦੀ ਹੈ ਤਕਰੀਬਨ।
ਪੱਚੀ ਸੌ ਮੀਟਰ ਹੁੰਦੀ ਆ ਮਿੱਤਰੋ ਇਹਦੇ ਵਿੱਚ। ਤੇ ਬਾਕੀ ਜਿਹੜਾ ਆਹ ਜਗਾੜਾ ਇਹ ਕਿੰਨੇ ਕਿੱਲਿਆਂ ਦੇ ਕੰਮ ਕਰਦਾ?
ਇਹ ਬਾਈ ਜੀ ਪੰਜਾਹ ਕਿੱਲੇ ਤੇ ਕੰਮ ਕਰਦਾ।
ਲੈ ਵੀ ਪੰਜਾਹ ਕਿੱਲਿਆਂ ਦੇ ਕੰਮ ਕਰਦਾ, ਜਿਹਨੇ ਛੋਟੇ ਕਿੱਲਿਆਂ ਤੇ ਥੋੜੇ ਕਿੱਲਿਆਂ ਤੇ ਲਾਉਣੀ ਉਹ ਤੇ ਵੀ ਲੱਗ ਜਾਂਦੀ ਹੈ। ਵੀ ਪੰਜਾਹ ਕਿੱਲਿਆਂ ਦੇ ਵੱਧ ਤੋਂ ਵੱਧ ਘੱਟ ਤੋਂ ਘੱਟ ਪੰਜਾਹ ਕਿੱਲਿਆਂ ਦੇ ਕੰਮ ਕਰਦਾ ਹੀ ਕਰਦਾ ਨਾ ਜੀ।
ਹਾਂ,
ਤੇ ਬਾਕੀ ਆਹ ਵੀ ਨਾਲ ਹੀ ਮਿਲੂਗਾ ਜੀ ਸਾਰਾ?
ਨਹੀਂ, ਉਹ ਨਹੀਂ ਨਾਲ ਮਿਲੂਗਾ, ਅਲੱਗ ਬੈਟਰੀ ਆ, ਬੈਟਰੀ ਤਾਂ ਆਪਾਂ ਕਿਤੋਂ ਵੀ ਲਿਜਾ ਸਕਦੇ ਹਾਂ।
ਅੱਛਾ, ਉਹ ਬੈਟਰੀ ਆ, ਬੈਟਰੀ ਜਦੋਂ ਮਰਜ਼ੀ ਲੈ ਸਕਦੇ ਹੋ। ਆਹ ਗਿੱਟੀਆਂ ਗੁੱਟੀਆਂ ਬਾਈ ਨਾਲ ਹੀ ਹੁੰਦੀਆਂ ਜੀ, ਕੀ ਸਿਸਟਮ ਹੁੰਦਾ?
ਇਹ ਬਾਈ ਜੀ ਗਿੱਟੀ ਜਿਹੜੀ ਇੱਧਰਲੀ ਆ, ਇਹ ਖੂੰਜਾ ਕਾਰਨਰ ਕਹਿੰਦੇ ਇਹਨੂੰ।
ਜੀ ਜੀ ਜੀ।
ਇਹ ਬਾਈ ਜੀ ਬਾਰਾਂ ਕੁ ਰੁਪਈਏ ਦਾ ਵੇਚਦੇ ਆਪਾਂ, ਠੀਕ ਆ।
ਅੱਛਾ, ਇਹ ਖੂੰਜਿਆਂ ਦੇ ਇਹ ਇਹ ਕਾਹਦੇ ਵਾਸਤੇ ਹੁੰਦੀ?
ਇਹ ਸੱਤ ਰੁਪਏ ਦਾ, ਇਹ ਸੱਤ ਰੁਪਏ, ਇਹ ਡਿਪੈਂਡ ਕਰਦਾ ਆਪਾਂ ਕਿੰਨੇ ਲਾ ਰਹੇ ਆ ਖੇਤ ਦੇ ਵਿੱਚ।
ਇਹ ਕਾਹਦੇ ਵਾਸਤੇ ਹੁੰਦੀ ਹੈ ਜੀ?
ਇਹ ਬਾਈ ਜੀ ਇਹਨੇ ਤਾਰ ਨੂੰ ਫੜ ਕੇ ਰੱਖਣਾ, ਗ੍ਰਿਪ ਕਰਕੇ ਰੱਖਦਾ।
ਇਹ ਤਾਰ ਨੂੰ ਫੜ ਕੇ ਰੱਖਣਾ, ਆਹ ਖੂੰਜਿਆਂ ਤੇ ਲੱਗਣੀ ਹੈ ਤਾਰ ਦੇ ਨੇ।
ਹਾਂ, ਖੂੰਜੇ ਤੇ ਕਾਰਨਰ ਕਹਿੰਦੇ ਇਹਨੂੰ।
ਲੈ ਵੀ ਇਹ ਨਾ ਤੁਹਾਡੇ ਇੱਕ ਇਹ ਬਈ ਘੇਰਾ ਇੱਕ ਇਹ ਲੱਗ ਜੂਗਾ ਵੀ ਮੰਨ ਕੇ ਜੇ ਸੁਰੱਖਿਆ ਕਵਚ ਲੱਗ ਜੂਗਾ, ਜਿਹਦੇ ਤੋਂ ਨਾ ਦਾ ਕੋਈ ਪਸ਼ੂ ਆਊਗਾ ਇਹਦੇ ਵਿੱਚ ਤੇ ਚੋਰਾਂ ਚਾਰਾਂ ਦਾ ਵੀ ਡਰ ਹੋਊਗਾ ਨਾ। ਤੇ ਮਾੜਾ ਜਿਹਾ ਬਾਈ ਚਲਾ ਕੇ ਦਿਖਾਓ ਤੇ ਕਿਵੇਂ ਕੀ ਝਟਕਾ ਦਊਗੀ ਇਹ, ਕਿਵੇਂ ਆ ਨੇੜੇ ਹੋ ਕੇ ਦਿਖਾ ਦੀ ਬਾਈ। ਆ ਦੇ ਬਸ ਇੰਨਾ ਕੀ ਝਟਕਾ ਲੱਗੂ, ਇਹਦਾ ਨੁਕਸਾਨ ਕੋਈ ਨਹੀਂ ਨਾ ਬਾਈ। ਨੁਕਸਾਨ ਤਾਂ ਨਹੀਂ ਹੁੰਦਾ ਵੀਰੇ ਕੋਈ ਦਾ
ਬਾਈ ਜੀ ਕੋਈ ਨੁਕਸਾਨ ਨਹੀਂਗਾ, ਦੂਰ ਤੋਂ ਝਟਕਾ ਮਾਰ ਰਹੀ ਦੇਖੋ।
ਬਾਈ? ਇੱਕ ਪਰਸੈਂਟ ਦਾ ਨੁਕਸਾਨ ਨਹੀਂਗਾ, ਬਸ ਝਟਕੇ ਤੋਂ ਬਸ ਇੰਨਾ ਕੁ ਫੀਲ ਹੋਊਗਾ ਵੀ ਹਾਂ ਇਹ ਕੰਮ ਬਈ ਪਿੱਛੇ ਹਟ ਜੂਗਾ ਬੰਦਾ ਨਾ, ਜਾਂ ਪਸ਼ੂ ਆ ਪਿੱਛੇ ਹਟ ਜੂਗਾ। ਕਿ ਨਾ ਜਾਨਵਰ ਤਾਂ ਆਉਂਦਾ ਹੀ ਨਹੀਂ।
ਜਾਨਵਰ ਤਾਂ ਬਾਈ ਆਉਂਦਾ ਹੀ ਨਹੀਂ, ਜਾਨਵਰ ਬੰਦੇ ਤੋਂ ਸਿਆਣਾ।
ਹੂੰ
ਦੇਖੋ ਬੰਦਾ ਤਾਂ ਝਟਕਾ ਲੱਗੂਗਾ ਕਿਤੇ ਨਾ ਕਿਤੇ, ਬੰਦਾ ਤਾਂ ਫਿਰ ਪੰਗਾ ਲਊਗਾ, ਜਾਨਵਰ ਕਦੇ ਪੰਗਾ ਨਹੀਂ ਲੈਂਦਾ, ਜਾਨਵਰ ਬਹੁਤ ਸਿਆਣਾ ਹੁੰਦਾ।
ਫੇਰ ਪੰਗਾ ਲਊਗਾ ਜਾਨ ਜੀ। ਜਾਨਵਰ ਨਹੀਂ ਬਾਈ ਪੰਗਾ ਲੈਂਦਾ ਕਦੇ। ਕਿਹੜਾ ਇੱਕ ਵਾਰ ਜਾਨਵਰ ਨੇ ਮਾੜਾ ਜਿਹਾ ਟੱਚ ਵੀ ਕਰ ਲਿਆ, ਉਦੋਂ ਬਾਅਦ ਉਹ ਆਉਂਦਾ ਨਹੀਂ।
ਉਹ ਜਾਨਵਰ ਤੁਹਾਡਾ ਖੇਤ ਭੁੱਲ ਜਾਊਗਾ, ਆਊਗਾ ਨਹੀਂ।
ਹੂੰ ਖੇਤ ਹੀ ਭੁੱਲ ਜੂਗਾ। ਤੇ ਮੇਨ ਗੱਲ ਆ ਕਿ ਜਾਨਵਰਾਂ ਤੋਂ ਜ਼ਿਆਦਾ ਨੁਕਸਾਨ ਹੁੰਦਾ ਤੇ ਜਾਨਵਰਾਂ ਤੋਂ ਤਾਂ ਬਾਈ ਭੁੱਲ ਹੀ ਜਾਇਓ ਵੀ ਜਾਨਵਰ ਤੁਹਾਡੇ ਖੇਤ 'ਚ ਵੜ ਜੂਗਾ ਨਾ ਹੁਣ। ਤੇ ਘੈਂਟ ਗੱਲਬਾਤ ਆ ਬਾਈ। ਤੇ ਬਾਕੀ ਜੇ ਲੈਣੀ ਹੋਵੇ ਬਾਈ ਕਿੱਥੇ ਬੰਦਾ ਆ ਸਕਦਾ ਤੁਹਾਡੇ ਕੋਲ?
ਬਾਈ ਮੋਗੇ ਆਪਣਾ ਹੈਗਾ ਵਾ I T I ਸਾਹਮਣੇ ਸ਼ੋਰੂਮ ਆ, ਤੇ ਉੱਥੋਂ ਆ ਕੇ ਕੰਟੈਕਟ ਕਰ ਸਕਦੇ, ਅਠਾਨਵੇਂ ਪੰਜ ਸੌ ਪਚਵੰਜਾ ਤਰਾਨਵੇਂ ਚਾਰ ਤਰਾਨਵੇਂ ਮੋਬਾਈਲ ਨੰਬਰ ਆਪਣਾ।
ਜੀ ਜੀ ਜੀ।
ਤੇ ਕੋਈ ਗੱਲ ਨਹੀਂ, welcome ਬਾਈ ਜੀ। ਜੇ ਤੁਹਾਡਾ ਵੀਡੀਓ ਦੇਖ ਕੇ ਆਉਂਦਾ, ਆਪਾਂ ਉਹਨੂੰ ਤਰਤਾਲੀ ਸੌ ਰੁਪਈਆ, ਸੌ ਰੁਪਈਆ, ਦੋ ਸੌ ਰੁਪਈਆ ਵੀ ਘਟਾ ਦਿਆਂਗੇ, ਬਿਆਲੀ ਸੌ ਦੇ ਵੀ ਦੇ ਦਿਆਂਗੇ।
ਹੂੰ ਲੈ ਦੋ ਸੌ ਰੁਪਇਆ ਹੋਰ ਘੱਟ ਜੂਗਾ ਬਾਈ। ਪਹਿਲਾਂ ਬਾਈ ਪੰਜ ਹਜ਼ਾਰ ਦੀ ਵੇਚਦੇ ਚੁਤਾਲੀ ਸੌ ਦੀ ਕਰਤੀ ਤੇ ਹੁਣ ਚੁਤਾਲੀ ਤੋਂ ਵੀ ਦੋ ਸੌ ਰੁਪਇਆ ਹੋਰ ਘੱਟ ਜੂਗਾ ਨਾ ਇਹ।
ਮੈਂ ਕਹਿਣਾ ਕਿ ਤਾਂ ਬਿਆਲੀ ਸੌ ਰੁਪਈਏ ਦੇਵਾਂਗੇ ਜੇ ਆਪਣੇ ਵੀਡੀਓ ਆ ਕੇ Amardeep Daudhar ਦਾ ਨਾਂ ਲਊਗਾ।
ਜੀ ਜੀ ਜੀ। ਲੈ ਵੀ ਸ਼ੇਅਰ ਕਰਕੇ ਆ ਜਾਓ ਤੇ ਦਵਾ ਦਾਂਗੇ ਤੁਹਾਨੂੰ ਦੋ ਸੌ ਰੁਪਇਆ ਹੋਰ ਘਟਾ ਦਾਂਗੇ। ਸ਼ੇਅਰ ਕਰ ਦਿਓ ਤੇ ਜਿਹਨੇ ਮਿਲਣਾ ਬਾਈ ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ।
ਹਾਂ।
ਇੱਥੇ ਬਾਈਆਂ ਦੀ ਸ਼ਾਪ ਆ, ਇੱਥੇ ਤੁਹਾਨੂੰ ਮਿਲ ਜੂਗੀ ਮਸ਼ੀਨ। ਤੇ ਘੈਂਟ ਗੱਲਬਾਤ ਆ, ਸ਼ੇਅਰ ਕਰੋ। Thank you ਵੀਰੇ, ਮਿਹਰਬਾਨੀ, ਧੰਨਵਾਦ।